ਸੂਬਾ ਪ੍ਰਧਾਨ journlist press club registered Punjab. ਸੋ ਸਾਥੀਓ, 28 ਜੁਲਾਈ ਦਿਨ ਸ਼ੁੱਕਰਵਾਰ ਨੂੰ ਸਵੇਰੇ 11 ਵਜੇ ladowal toll palaza Ludhiana ਵਿਖੇ journlist press club registered Punjab ਵੱਲੋਂ ਇੱਕ ਰੋਸ ਧਰਨਾ ਲਗਾਇਆ ਜਾ ਰਿਹਾ। ਸੋ ਹਰ ਰੋਜ਼ ਪੰਜਾਬ ਦੇ ਵੱਖ-ਵੱਖ ਟੋਲ ਪਲਾਜ਼ਾ ਦੇ ਉੱਪਰ ਪੱਤਰਕਾਰ ਸਾਥੀਆਂ ਦੇ ਨਾਲ ਟੋਲ ਪਲਾਜ਼ੇ ਦੇ ਜਿਹੜੇ ਗੁੰਡੇ ਆ, ਉਹ ਜਬਰੀ ਗੁੰਡਾ ਟੈਕਸ ਵਸੂਲ ਕਰਕੇ ਪੱਤਰਕਾਰ ਭਰਾਵਾਂ ਨੂੰ ਜਿਹੜਾ ਉਹ ਜਲੀਲ ਕੀਤਾ ਜਾਂਦਾ, ਜਿਸ ਦੇ ਰੋਸ ਵਜੋਂ ਪੱਤਰਕਾਰ ਭਾਈਚਾਰੇ ਨੂੰ ਗੁੰਡਾ ਟੈਕਸ ਤੋਂ ਛੋਟ ਦਿਵਾਉਣ ਸੰਬੰਧੀ ਜਿਹੜਾ 28 ਜੁਲਾਈ ਦਿਨ ਸ਼ੁੱਕਰਵਾਰ ਨੂੰ ਸਵੇਰੇ 11 ਵਜੇ ladowal toll palaza Ludhiana ਵਿਖੇ ਜਿਹੜਾ ਰੋਸ ਧਰਨਾ ਜਿਹੜਾ ਲਗਾਇਆ ਜਾ ਰਿਹਾ। ਮੈਂ ਪੰਜਾਬ ਦੇ ਸਮੂਹ ਪੱਤਰਕਾਰ ਭਾਈਚਾਰੇ ਨੂੰ ਔਰ ਲੋਕ ਹਿੱਤੂ ਜਥੇਬੰਦੀਆਂ ਨੂੰ ਔਰ ਜਿਹੜੇ ਹਮਦਰਦੀ ਰੱਖਦੇ ਆ ਪੱਤਰਕਾਰ ਭਰਾਵਾਂ ਦੇ ਨਾਲ, ਉਹਨਾਂ ਲੋਕ ਹਿੱਤੂ ਜਥੇਬੰਦੀਆਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਕਿ ਉਹ ਸਾਡਾ ਇਸ ਐਜੀਟੇਸ਼ਨ ਦੇ ਵਿੱਚ ਜਿਹੜਾ ਵੱਧ ਤੋਂ ਵੱਧ ਸਹਿਯੋਗ ਦੇਣ। ਸੋ ਮੈਂ ਸਮੂਹ ਪੱਤਰਕਾਰ ਭਾਈਚਾਰੇ ਨੂੰ ਫਿਰ ਦੁਬਾਰਾ ਅਪੀਲ ਕਰਨੀ ਚਾਹੁੰਦਾ, ਜਿਹੜੇ ਮੇਰੇ ਨਾਲ ਸਾਥੀ ਸ਼੍ਰੀ ਰਵਿੰਦਰ ਵਰਮਾ ਜੀ, ਸਟੇਟ ਜਨਰਲ ਸਕੱਤਰ ਪੰਜਾਬ, ਔਰ YR Jalota ਜੀ, ਜਿਹੜੇ ਡਿਸਟ੍ਰਿਕਟ ਜਲੰਧਰ ਦੇ ਚੇਅਰਮੈਨ ਰਜੇਸ਼ ਕੁਮਾਰ ਜੀ, ਚੀਫ ਐਡੀਟਰ ਵਨ ਨਿਊਜ਼, ਔਰ ਸਾਡੀ journlist press club registered Punjab ਦੇ ਸਰਪ੍ਰਸਤ ਸਰਦਾਰ JS Sandhu ਸਾਹਿਬ ਔਰ ਡਿਸਟ੍ਰਿਕਟ ਜਲੰਧਰ ਦੇ ਪ੍ਰੈਜ਼ੀਡੈਂਟ ਪ੍ਰਦੀਪ ਵਰਮਾ ਜੀ ਔਰ ਮੇਰੇ ਨਾਲ ਸੁਖਚੈਨ ਜੀ, ਜਿਹੜੇ ਦਿਨ ਪਰ ਦਿਨ ਇਸ ਐਜੀਟੇਸ਼ਨ ਨੂੰ ਸਫਲ ਕਰਨ ਲਈ ਇਹ ਜਿਹੜੀਆਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜਾ ਜਰਨਲਿਸਟ ਪ੍ਰੈਸ ਕਲੱਬ ਆ, ਪੱਤਰਕਾਰ ਭਰਾਵਾਂ ਨੂੰ ਜਾਗਰਤ ਕਰਨ ਲਈ ਜਿਹੜਾ ਉਹ ਸੁਚੇਤ ਕੀਤਾ ਜਾ ਰਿਹਾ ਔਰ ਜਿਹੜਾ ਇਸ ਐਜੀਟੇਸ਼ਨ ਨੂੰ ਸਫਲ ਕਰਨ ਲਈ ਆ ਜਿਹੜੀਆਂ ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ। ਫਿਰ ਮੈਂ ਦੁਬਾਰਾ ਪੱਤਰਕਾਰ ਸਾਥੀਆਂ ਨੂੰ ਔਰ ਲੋਕ ਹਿੱਤੂ ਜਥੇਬੰਦੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਉਹ 28 ਜੁਲਾਈ ਦਿਨ ਸ਼ੁੱਕਰਵਾਰ ਨੂੰ ਇਸ ਐਜੀਟੇਸ਼ਨ ਦੇ ਜਿਹੜਾ ਵਿੱਚ ਜਿਹੜਾ ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣ। Thank you, ਧੰਨਵਾਦ ਜੀ।